ਲਓ ਜੀ, ਆਹ ਮਿਸਤਰੀ ਵੀਰ ਦਾ ਤੁਸੀਂ ਕੰਮ ਚੈੱਕ ਕਰੋ। ਇਹਦਾ ਨਾਮ ਹੈ ਧੰਮੀ ਭਲਾਈ ਬਾਣੇ ਵਾਲਾ ਤੇ ਇਸ ਬਾਈ ਦਾ ਸਕਰੀਨ ਤੇ ਨੰਬਰ ਵੀ ਚੱਲ ਰਿਹਾ ਗਾ ਤੇ ਤੁਸੀਂ ਬਾਈ ਨਾਲ ਕੰਟੈਕਟ ਵੀ ਕਰ ਸਕਦੇ ਹੋ। ਦੇਖੋ ਬਾਈ, ਕਿੰਨਾ ਸੋਹਣਾ ਬਾਈ ਦਾ ਕੰਮ ਆ ਤੇ ਕਿੰਨਾ ਸੋਹਣਾ ਕੰਮ ਕਰਦਾ ਬਾਈ। ਤੇ ਕਹਿੰਦੇ ਆ ਨਾ, ਜੋ ਕਿ ਦਿਲੋਂ ਕੀਤਾ ਜਾਵੇ ਤੇ ਉਸ ਨੂੰ ਸਲਾਮ ਕਹਿਣਾ ਤਾਂ ਬਣਦਾ ਹੀ ਆ। ਤੇ ਇਹ ਬਾਈ ਦੇਖੋ ਬਾਈ, ਕਹਿੰਦੇ ਹੁੰਦੇ ਆ ਨਾ, ਮਿਹਨਤ ਤਾਂ ਫੁੱਲ ਲੱਗਦੀ ਹੈਗੀ ਆ। ਆਹ ਦੇਖੋ, ਕਟਿੰਗ ਕਰਨ ਤੇ ਸਮਾਂ ਵੀ ਲੱਗਦਾ ਹੈਗਾ ਗਾ ਤੇ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਬਣਾਇਆ ਗਾ। ਲੱਗਦਾ ਨਾ ਜਿਵੇਂ ਕਿ ਸੂਰਜ ਦਾ ਚੱਕਰ ਹੁੰਦਾ ਗਾ। ਬਈ ਪੂਰੀ ਗੱਲਬਾਤ ਕੀਤੀ ਪਈ ਆ, ਬਹੁਤ ਸੋਹਣਾ ਕੰਮ ਕੀਤਾ ਗਾ। ਤੇ ਤੇ ਇਸ ਨੂੰ ਬਣਾਉਣ ਵਾਸਤੇ ਦੇਖੋ ਕਿੰਨਾ ਦਿਮਾਗ ਲੱਗਦਾ ਹੈਗਾ ਗਾ। ਬਾਈ ਜੇ ਬਾਈ ਦੇ ਨਾਲ ਤੁਸੀਂ ਕੰਟੈਕਟ ਕਰਨਾ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਬਾਈ ਨਾਲ ਕੰਟੈਕਟ ਵੀ ਕਰ ਸਕਦੇ ਆ ਤੇ ਬਹੁਤ ਸੋਹਣਾ ਕੰਮ ਕਰਦੇ ਹੈਗੇ ਆ। ਇੱਥੋਂ ਭਲਾਈ ਬਾਣੇ ਦਾ ਇਹ ਮਿਸਤਰੀ ਵੀਰ ਆ, ਜ਼ਰੂਰ ਕਨੈਕਟ ਕਰ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।